ਸਵਾਗਤ ਹੈ ਕਿਸਾਨ ਵੀਰੋ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦਸਾਂ ਕੁ ਮਹੀਨਿਆਂ ਦੀ ਪਾਲਕ ਕੱਟੀ ਲੈ ਕੇ ਆਏ ਆਂਗੇ। ਐਡਰੈਸ ਤੇ ਜਾਣਕਾਰੀ ਵੀਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਪੱਪੂ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾ ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ। ਜਿਹੜੀ ਵੀਰੇ ਆਪਾਂ ਕੱਟੀ ਦੇਖੀ ਨੇ ਸਕਰੀਨ ਤੇ, ਇਹਦੀ ਕਿੰਨੀ ਕੁ ਉਮਰ ਹੈ?
ਇਹ ਦਸ ਕੁ ਮਹੀਨੇ ਦੀ ਉਮਰ ਹੈ ਜੀ।
ਦਾ
ਕੱਟੀ ਬਹੁਤ ਚੰਗੀ, ਮੈਂ ਇਹਦੀ ਆਪਣੇ ਪਿੰਡੋਂ ਹੀ ਲੈਤੀ ਆ ਕੱਟੀ ਇਹ।
ਪਿੰਡੋਂ ਹੀ ਵੀਰ ਕਹਿੰਦਾ ਲਈ ਹੈ, ਚੰਗੀ ਮੱਝ ਦੀ ਕੱਟੀ ਹੈ।
ਮੈਂ ਵੀ ਦਿਖਾ ਦਾਂਗਾ ਆਪਾਂ ਜੇ ਕੋਈ ਉਹ ਆ।
ਜੇ ਕਿਸੇ ਵੀਰ ਨੇ ਮੱਝ ਦੇਖਣੀ ਤਾਂ ਮੱਝ ਵੀ ਦੋਸਤੋ ਦੇਖ ਲੈਣਾ।
ਹਾਂ ਹਾਂ, ਆਹ ਹੁਣੀ ਹੁਣੀ ਝੋਲੀ ਦੇਖੋ ਲੈ
ਚਾਰ ਹੀ ਥਾਣੇ ਦੋਸਤੋ। ਗੱਦੀ ਦੇਖੋ, ਗੱਦੀ ਦੇਖੋ ਤੁਸੀਂ ਹੁਣੀ।
ਹੁਣੀ
ਵੀਰੇ ਖੋਲ ਇੱਕ ਵਾਰ ਗੇੜਾ ਜ਼ਰੂਰ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੇ ਦੋਸਤੋ।
ਹੁਣੀ ਝੋਲੀ ਆਏ।
ਛੋਟੀ ਉਮਰ ਦੀ ਕੱਟੀ ਹੈ, ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ। ਵੀਰੇ ਇੱਧਰ ਨੂੰ ਮੋੜ ਕੇ ਦਿਖਾ, ਥੋੜੀ ਧੁੱਪ ਪੈਂਦੀ ਇੱਧਰਲੇ ਪਾਸੇ। ਫੇਸ ਕੁਆਲਿਟੀ ਵੀ ਚੰਗੀ ਹੈ, ਕੰਨ ਵੀ ਠੀਕ ਨੇਗੇ ਜਿਹੜੇ ਹਿਸਾਬ ਨਾਲ ਜਾਤ ਬਰੀਡ ਆ ਗਈ ਝੋਟੀ ਦੀ। ਬਾਕੀ ਸੋਹਣੀ ਬਹੁਤ ਆ ਦੋਸਤੋ। ਪਿੱਠ ਪੁੜੇ ਦੀ ਬਣਤਰ, ਗੋਲ ਬਣਾਵਟ ਇੱਕ ਇੱਕ ਨੰਬਰ ਹੈ। ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ। ਵਾਜਬ ਰੇਟ ਵੀਰ ਨੇ ਪੱਚੀ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਪੱਚੀ ਹਜ਼ਾਰ ਚੋਂ ਮਾਣ ਤਾਣ ਹੋ ਜ਼ਰੂਰ ਹੋਊਗਾ। ਐਦਾਂ ਦੇ ਬੱਚੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਟੌਪ ਕੁਆਲਿਟੀ ਦੀ ਕੱਟੀ ਆ ਦੋਸਤੋ। ਵਾਜਬ ਰੇਟ ਪੱਚੀ ਹਜ਼ਾਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਵੀਰੇ ਪੰਜਾਹ ਸੱਤ ਸੌ ਤਿਹੱਤਰ।
ਪੰਜਾਹ ਸੱਤ ਸੌ ਤਿਹੱਤਰ।
ਮਾਣ ਤਾਣ ਹੋਊਗਾ ਪੱਚੀ ਹਜ਼ਾਰ ਚੋਂ ਵੀਰੇ?
ਮਾਨਤਾਨ ਕਰਾਂਗੇ ਜੀ।
ਦੋਸਤੋ ਪੱਚੀ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।